ਤੇ ਹਜੇ ਵੀ ਪੁਰਾਣੇ ਮੁੱਢ ਨੂੰ ਨਾਲ ਚੱਕੀ ਫਿਰਦੇ ਨੇ।
ਦੋਵੇਂ ਲੱਤਾਂ ਖੜ ਗਈਆਂ ਜੀ ਨਾਲੇ।
ਦੋਏ ਲੱਤਾਂ ਮੁੰਡਾ ਕਹਿੰਦਾ ਮੇਰੇ ਅੱਬੇ ਦੀਆਂ ਖੜ ਗਈਆਂ, ਪਰ ਉਹਦੀ ਗੱਲ ਤੋਂ ਬਿਨਾ ਖੁਰਲੀ ਵੀ ਨਹੀਂ ਧਰਦੇ ਵੀ ਕਿੱਥੇ ਧਰੀਏ ਪੁੱਛ ਕੇ।
ਨਹੀਂ ਧਰਦੇ ਜੀ।
ਹਕੀਕਤ ਸੱਚੀਆਂ ਗੱਲਾਂ ਨੇ ਮੇਰੇ ਲਵੇ। ਜੇ ਉਹ ਕਹੂਗਾ ਵੀ ਤਾਂ ਉਰੇ ਧਰੋ, ਨਹੀਂ ਧਰਦੇ ਨਹੀਂ, ਚੱਕ ਕੇ ਪੁੱਠੀਏ ਧਰ ਦੇਣਗੇ। ਪਹਿਲਾਂ ਗੱਡੀ 'ਚੋਂ ਉਹਨੂੰ ਲਾਹੁਣਗੇ, ਮਾਲ ਪਿੱਛੋਂ ਲਾਹੁਣਗੇ। ਉਹ ਇਹਦਾ ਤਾਇਆ ਤੀ ਅਲੀ ਸ਼ੇਰ, ਉਹ ਕਈ ਵਾਰੀ ਪਾਕਿਸਤਾਨ 'ਚ ਵੀ ਗਿਆ, ਪਾਕਿਸਤਾਨੋਂ ਗਾਨੀਆਂ ਵੀ ਲੈ ਕੇ ਆਇਆ ਤੇ ਮੈਨੂੰ ਵੀ ਉਹਨੇ ਦਿਖਾਈਆਂ ਨੇ। ਹਕੀਕਤ ਸੱਚੀ ਗੱਲ ਹੈ, ਝੂਠ ਨਹੀਂ ਮੈਂ ਬੋਲਦਾ। ਕਿਉਂ ਭਾਈ ਅਸਮੇ ਗਿਆ ਨਾ ਗਿਆ? ਉਹ ਬੰਦੇ ਨੂੰ ਸ਼ੌਂਕ ਬਹੁਤ ਸੀ ਬੱਕਰੀਆਂ ਦਾ, ਹਰੇਕ ਮੇਲੇ ਦਾ ਸ਼ੌਂਕ ਸੀ, ਹਰੇਕ ਮੇਲੇ 'ਚ ਜਾਂਦਾ ਸੀ। ਅਲੀ ਸ਼ੇਰ ਜਦ ਮੇਲੇ 'ਚ ਵਗ ਜਾਂਦਾ ਸੀ ਨਾ, ਮੇਲਾ ਸੱਜ ਜਾਂਦਾ ਸੀ। ਤੇ ਇਹੋ ਜਿਹੇ ਵਿਚਾਰੇ ਬੰਦੇ ਜਿਹੜੇ ਅੱਜ ਰੱਬ ਨੂੰ ਪਿਆਰੇ ਹੋ ਗਏ, ਯਾਦਾਂ ਤਾਂ ਆਉਂਦੀਆਂ ਹੀ ਨੇ, ਮੁੜ ਕੇ ਚਾਹੇ ਇਨਸਾਨ ਨਹੀਂ ਆਉਂਦਾ। ਪਿਓਰ ਕਾਲੀਆਂ ਇਹਨਾਂ ਨੂੰ ਕਹਿੰਦੇ ਨੇ, ਜਿਨ੍ਹਾਂ ਦੇ ਚੌਕਣੇ ਪਿੰਡੇ ਨੇ, ਤੇ ਕਾਲੀਆਂ 'ਚ ਰੰਗ ਵੀ ਕਈ ਹੁੰਦੇ ਨੇ, ਇੱਕ ਸੁਰਮੇ ਰੰਗਾ, ਇੱਕ ਭੂਰਾ ਜਿਹਾ ਕਾਲਾ, ਉਹ ਕਾਲਾ ਨਹੀਂ ਮੰਨਿਆ ਜਾਂਦਾ। ਤੇ ਬੀਟਲਾਂ ਬਣਾਉਣ ਵਾਲੇ ਤਾਂ ਸੇਠ ਆ ਪੁਰਾਣੇ ਬੈਠੇ ਨੇ, ਜਿਹੜੇ ਬੀਟਲਾਂ ਬਣਾ ਕੇ ਚੰਗੇ ਬੋਕ ਛੱਡ ਕੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਬੋਕ ਕਿਹਾ ਜਾ ਛੱਡਣਾ, ਬੱਕਰੀ ਕਹੀ ਜੀ ਹੈ। ਤੇ ਸਾਡੀਆਂ ਗੱਲਾਂ ਤੋਂ, ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਸਿੱਖ ਸਿੱਖ ਕੇ ਹੁਣ ਤਾਂ ਹਰੇਕ ਇਹ ਕਹਿੰਦਾ ਆਪਦੀ ਮਾਂ ਦੇ ਘਰੇ ਜੰਮ ਕੇ ਮੈਂ ਜੱਜ ਬਣ ਗਿਆ। ਤੇ ਆਪਾਂ ਚਲੋ ਦੂਰ ਨਹੀਂ ਜਾਂਦੇ, ਵਧੀਆ, ਪਰ ਪਤਾ ਇਹਨਾਂ ਦੀਆਂ ਨਸਲਾਂ ਬਾਰੇ ਕਿਸੇ ਕਿਸੇ ਨੂੰ ਕੁੜੀ ਦੇ ਦੇਣੇ। ਇਹ ਤਾਂ ਕਹਿੰਦੇ ਨੇ ਵੀ 100 ਬੱਕਰਾ ਖਾਣਾ ਤਾਂ ਤੁਹਾਨੂੰ ਆਨੰਦ ਕਾਰਜ ਦੇਵਾਂਗੇ। ਉਹ ਕਹੇ ਉਹਦੇ ਕੂਣੀਆਂ ਮਾਰੇ, ਉਹ ਉਹਦੇ ਮਾਰੇ, ਵੀ ਕਿੱਧਰ ਜਾਈਏ। ਉਹ ਇੱਕ ਮੇਰੇ ਵਰਗਾ ਕਹਿੰਦਾ, ਓਏ ਕੰਜਰੋ, ਅਸਮਾ ਬੰਦ ਕਰਿਆ ਹੈ ਟਰੰਕ 'ਚ, ਅਸਮੇ ਦਾ ਢੱਕਣ ਖੋਲੋ, ਅਸਮੇ ਨੂੰ ਪੁੱਛੋ। ਅਸਮੇ ਲਵੇ ਲਾਇਆ ਕੰਨ, ਕਹਿੰਦਾ ਕੀ ਹੋ ਗਿਆ? ਕਹਿੰਦਾ ਮੋਰਚਾ ਅੜ ਗਿਆ। ਕਹਿੰਦਾ ਕਾਹਦਾ? ਕਹਿੰਦਾ ਐ ਕਹਿੰਦੇ ਨੇ ਜਾਣ ਵਾਲੇ ਵੀ ਆਨੰਦ ਕਾਰਜ ਨਹੀਂ ਦਿੰਦੇ, 100 ਬੱਕਰਾ ਖਾਣਾ। ਉਹ ਕਹਿੰਦਾ ਇਹ ਤਾਂ ਸਿਖਾ ਲਈ ਹੋਇਆ ਗੱਲ, ਕੋਈ ਨਹੀਂ ਆਪਾਂ ਆਨੰਦ ਕਾਰਜ ਖੜੇ। ਅੱਜ ਆਪਾਂ ਜਰਗ ਮੇਲੇ ਤੇ, ਜਿਹੜਾ ਕਿ ਸਾਲ ਦੇ ਪਿੱਛੋਂ ਸਾਰੇ ਪਾਲੀ ਆਸਾਂ ਕਰਕੇ ਮੇਲੇ ਤੇ ਆਉਂਦੇ ਨੇ ਮਾਈ ਸੀਤਲਾ ਦੇ ਮੇਲੇ ਭਰਾਉਣ। ਬੱਕਰੀਆਂ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ। ਇਹਦੇ ਨਾਲ ਆਪਾਂ ਦੋ ਚਾਰ ਗੱਲਾਂ ਬਾਤਾਂ ਕਰਦੇ ਹਾਂ ਬੱਕਰੀਆਂ ਦੀ ਲੈਣ ਬਾਰੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਬੱਗਾ ਜੀ। ਮਾਲ ਤੁਹਾਡਾ ਹੀ ਹੈ ਜੀ? ਅੱਛਾ, ਵਿਕਦੀਆਂ ਦੀਆਂ ਵੇਚੀਆਂ ਨਹੀਂ?
ਹਾਂ, ਸ਼ੌਂਕ ਵੇਚਣਾ ਨਹੀਂ, ਕੋਈ ਸ਼ੌਂਕ ਨਹੀਂ ਲਿਆ।
ਅੱਛਾ, ਸ਼ੌਂਕ ਨਾਲ ਹੀ ਲਿਆ, ਵੇਚਣ ਵਾਲੀ ਨਹੀਂ। ਮੇਲਾ ਦੇਖਣ ਆਏ ਹੋ?
ਹਾਂਜੀ।
ਸਾਰੀਆਂ ਤੁਹਾਡੀਆਂ ਹੀ ਨੇ?
ਹਾਂ ਜੀ।
ਪੁਰਾਣਾ ਖਰਨਾ ਰੱਖੀ ਬੈਠਾ ਜੀ।
ਹਾਂ ਜੀ, ਹਾਂ।
ਅੱਛਾ, ਤਾਂ ਦੋ ਚਾਰ ਸਾਨੂੰ ਚੰਗੀਆਂ ਚੰਗੀਆਂ ਬੱਕਰੀਆਂ ਦਿਖਾ ਫਿਰ ਤੇਰੀਆਂ, ਜਿਹੜੀਆਂ ਕੋਈ ਖਾਨਦਾਨੀ ਬੱਕਰੀਆਂ ਰੱਖੀਆਂ ਹੋਈਆਂ ਨੇ, ਵਧੀਆ ਵਧੀਆ ਬੱਕਰੀਆਂ ਦੀ ਵੀਡੀਓ ਬਣਵਾ ਭਾਈ।
ਠੀਕ ਹੈ ਜੀ। 40 ਬੱਕਰੀਆਂ ਪਈਆਂ ਇਹਦੇ ਨਾਲ ਦੂਈ ਬਾਈ ਵਾਲੀ ਆ ਬਹੁਤ
ਹਾਂਜੀ, ਇਹ ਅਲੀ ਸ਼ੇਰ ਦੀਆਂ ਪੁਰਾਣੀਆਂ, ਜਿਹੜਾ ਤੇਰਾ ਤਾਇਆ ਸੀ ਅਲੀ ਸ਼ੇਰ, ਮੈਂ ਜਾਣਦਾ ਸੀ, ਮੇਰਾ ਮਿੱਤਰ ਸੀ, ਮਰ ਗਿਆ।
ਇਹ ਵਾਲੀ ਸ਼ੇਰ ਬਾਈ ਵਾਲੀਆਂ ਨਹੀਂ ਦੋ। ਆ ਬਾਈ ਵਾਲੀਆਂ ਪੁਰਾਣੀਆਂ ਬੱਕਰੀਆਂ ਦੋਨੇ। ਹਾਂਜੀ, ਹਾਂ।
ਉਹਦਾ ਜਮਾਈ ਤਾਂ ਹੁਣ ਮੰਨਦਾ।
ਹੈਗਾ ਹੈਗਾ ਜੀ, ਬੱਕਰੀ ਕੋਲੇ ਹੁੰਦਾ।
ਅੱਛਾ, ਉਹਦੇ ਵਾਲੀ, ਅੱਛਾ, ਉਹ ਘਰੇ ਬੱਕਰੀਆਂ ਨੇ, ਇਹ ਉਹਦੀਆਂ ਬੱਕਰੀਆਂ ਨੇ ਪੁਰਾਣੇ ਨਸਲ।
ਬਹੁਤ ਵਧੀਆ ਸਿਰੇ ਦੀਆਂ ਬੱਕਰੀਆਂ ਨੇ ਜੀ। ਜੋ ਇਹਦਾ ਤਾਇਆ ਤੀ ਅਲੀ ਸ਼ੇਰ, ਉਹ ਕਈ ਵਾਰੀ ਪਾਕਿਸਤਾਨ 'ਚ ਵੀ ਗਿਆ, ਪਾਕਿਸਤਾਨੋਂ ਗਾਨੀਆਂ ਵੀ ਲੈ ਕੇ ਆਇਆ ਤੇ ਮੈਨੂੰ ਵੀ ਉਹਨੇ ਦਿਖਾਈਆਂ ਨੇ। ਹਕੀਕਤ ਸੱਚੀ ਗੱਲ ਹੈ, ਝੂਠ ਨਹੀਂ ਮੈਂ ਬੋਲਦਾ। ਕਿਉਂ ਭਾਈ ਅਸਮੇ ਗਿਆ ਨਾ ਗਿਆ? ਉਹ ਬੰਦੇ ਨੂੰ ਸ਼ੌਂਕ ਬਹੁਤ ਸੀ ਬੱਕਰੀਆਂ ਦਾ, ਹਰੇਕ ਮੇਲੇ ਦਾ ਸ਼ੌਂਕ ਸੀ, ਹਰੇਕ ਮੇਲੇ 'ਚ ਜਾਂਦਾ ਸੀ। ਅਲੀ ਸ਼ੇਰ ਜਦ ਮੇਲੇ 'ਚ ਵਗ ਜਾਂਦਾ ਸੀ ਨਾ, ਮੇਲਾ ਸੱਜ ਜਾਂਦਾ ਸੀ। ਤੇ ਇਹੋ ਜਿਹੇ ਵਿਚਾਰੇ ਬੰਦੇ ਜਿਹੜੇ ਅੱਜ ਰੱਬ ਨੂੰ ਪਿਆਰੇ ਹੋ ਗਏ, ਯਾਦਾਂ ਤਾਂ ਆਉਂਦੀਆਂ ਹੀ ਨੇ, ਮੁੜ ਕੇ ਚਾਹੇ ਇਨਸਾਨ ਨਹੀਂ ਆਉਂਦਾ। ਲਿਆਓ ਜੀ, ਆ ਵੀ ਦਿਖਾਓ, ਇਹ ਵੀ ਉਸੇ ਚੋਂ ਹੈ।
ਹਾਂ, ਦੋ ਇੱਕ
ਤੇ ਬੱਕਰੀਆਂ ਦੇਖ ਲਓ ਬਾਈ, ਕੱਦ ਕੰਨੀ ਨਾ ਜਾਇਓ ਬੱਕਰੀਆਂ ਦੇ, ਦੂਰੇ ਬੰਦ ਦੀਆਂ ਬੱਕਰੀਆਂ ਨੇ, ਭਾਰੀ ਹੱਡਾਂ ਦੀਆਂ ਬੱਕਰੀਆਂ ਨੇ, ਪੂਰੀ ਜੜਤੀ ਸੜਤੀ ਦੀਆਂ ਬੱਕਰੀਆਂ, ਜੈਡ ਬਲੈਕ ਕਾਲੀਆਂ, ਪਿਓਰ ਕਾਲੀਆਂ ਇਹਨਾਂ ਨੂੰ ਕਹਿੰਦੇ ਨੇ, ਜਿਨ੍ਹਾਂ ਦੇ ਚੌਕਣੇ ਪਿੰਡੇ ਨੇ।
ਦੋ ਵੀ ਲਿਆ ਆ ਖੜੀ ਬਾਹਰ ਆ ਬਾਹਰ ਖੜੀ।
ਤੇ ਕਾਲੀਆਂ 'ਚ ਰੰਗ ਵੀ ਕਈ ਹੁੰਦੇ ਨੇ, ਇੱਕ ਸੁਰਮੇ ਰੰਗਾ, ਇੱਕ ਭੂਰਾ ਜਿਹਾ ਕਾਲਾ, ਉਹ ਕਾਲਾ ਨਹੀਂ ਮੰਨਿਆ ਜਾਂਦਾ। ਹੁਣ ਸਾਤੋਂ ਸਿੱਖ ਕੇ ਯੂਨੀਵਰਸਿਟੀਆਂ ਵਾਲੇ ਡਾਕਟਰ ਵੀ ਕਹਿੰਦੇ ਨੇ ਬੀਟਲ, ਉਹ ਅੰਗਰੇਜ਼ੀ 'ਚ ਬੋਲਣ ਲੱਗ ਗਏ। ਤੇ ਬੀਟਲਾਂ ਬਣਾਉਣ ਵਾਲੇ ਤਾਂ ਸੇਠ ਆ ਪੁਰਾਣੇ ਬੈਠੇ ਨੇ, ਜਿਹੜੇ ਬੀਟਲਾਂ ਬਣਾ ਕੇ ਚੰਗੇ ਬੋਕ ਛੱਡ ਕੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਬੋਕ ਕਿਹੋ ਜਿਹਾ ਛੱਡਣਾ, ਬੱਕਰੀ ਕਹੀ ਜੀ ਹੈ। ਤੇ ਸਾਡੀਆਂ ਗੱਲਾਂ ਤੋਂ, ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਸਿੱਖ ਸਿੱਖ ਕੇ ਹੁਣ ਤਾਂ ਹਰੇਕ ਇਹ ਕਹਿੰਦਾ ਆਪਦੀ ਮਾਂ ਦੇ ਘਰੇ ਜੰਮ ਕੇ ਮੈਂ ਜੱਜ ਬਣ ਗਿਆ। ਤੇ ਆਪਾਂ ਚਲੋ ਦੂਰ ਨਹੀਂ ਜਾਂਦੇ, ਵਧੀਆ, ਪਰ ਪਤਾ ਇਹਨਾਂ ਦੀਆਂ ਨਸਲਾਂ ਬਾਰੇ ਕਿਸੇ ਕਿਸੇ ਨੂੰ ਹੈ। ਹਾਂਜੀ, ਇਹ ਆ ਗਈਆਂ ਜੀ ਲਾਲ ਲੋਈਆਂ ਪੱਕੀਆਂ, ਇੱਕੋ ਹੀ ਕੁਆਲਿਟੀ ਦੀਆਂ। ਬਾਂਡੇ ਲਾਓ ਜੀ। ਇਹ ਬੱਗੇ ਰਾਮ ਦੀਆਂ ਬੱਕਰੀਆਂ ਨੇ, ਸੰਘੇਣ ਵਾਲੇ ਦੀਆਂ, ਅਸਮੇ ਦਾ ਮੁੰਡਾ ਇਹ। ਤੇ ਹਜੇ ਵੀ ਪੁਰਾਣੇ ਮੁੱਢ ਨੂੰ ਨਾਲ ਚੱਕੀ ਫਿਰਦੇ ਨੇ।
ਦੋਵੇਂ ਲੱਤਾਂ ਖੜ ਗਈਆਂ ਜੀ ਨਾਲੇ।
ਦੋਏ ਲੱਤਾਂ ਮੁੰਡਾ ਕਹਿੰਦਾ ਮੇਰੇ ਅੱਬੇ ਦੀਆਂ ਖੜ ਗਈਆਂ, ਪਰ ਉਹਦੀ ਗੱਲ ਤੋਂ ਬਿਨਾਂ ਖੁਰਲੀ ਵੀ ਨਹੀਂ ਧਰਦੇ ਵੀ ਕਿੱਥੇ ਧਰੀਏ ਪੁੱਛ ਕੇ।
ਨਹੀਂ ਧਰਦੇ ਜੀ।
ਹਕੀਕਤ ਸੱਚੀਆਂ ਗੱਲਾਂ ਨੇ ਮੇਰੇ ਲਵੇ। ਜੇ ਉਹ ਕਹੂਗਾ ਵੀ ਤਾਂ ਉਰੇ ਧਰੋ, ਨਹੀਂ ਧਰਦੇ, ਨਹੀਂ ਚੱਕ ਕੇ ਪੁੱਠੀਏ ਧਰ ਦੇਣਗੇ। ਪਹਿਲਾਂ ਗੱਡੀ 'ਚੋਂ ਉਹਨੂੰ ਲਾਹੁਣਗੇ, ਮਾਲ ਪਿੱਛੋਂ ਲਾਹੁਣਗੇ। ਕਿਉਂ? ਜਿਵੇਂ ਮੈਂ ਤੈਨੂੰ ਗੱਲ ਲੰਬੀ ਸੁਣਾਉਣਾ, ਪੁਰਾਣੇ ਜ਼ਮਾਨੇ ਦੀ ਜੰਨ ਬਾਗੀ ਮੁੰਡੇ ਖੁੰਡਿਆਂ ਦੀ, ਇਹੋ ਜਿਹੇ ਬੁੜੇ ਨੂੰ ਲੈ ਕੇ ਸੰਦੂਕ 'ਚ ਬੰਦ ਕਰਕੇ ਤੇ ਉੱਥੇ ਅੜ ਗਿਆ ਕੋਈ ਮੋਰਚਾ। ਕਹਿੰਦੇ ਵੀ 100 ਜਣੇ ਨੇ 100 ਬੱਕਰਾ ਖਾਣਾ ਹੈ। ਉਹ ਕਹਿੰਦੇ ਇਹੋ ਜਿਹੇ ਜਵਾਕ ਭੈਣ ਦੇ ਯਾਰ, ਉਹ ਗੱਲ ਤਾਂ ਕਸੂਤੀ ਅੜ ਗਈ, ਨੰਦ ਨੀ ਕੁੜੀ ਦੇ ਦੇਣੇ। ਇਹ ਤਾਂ ਕਹਿੰਦੇ ਨੇ ਵੀ 100 ਬੱਕਰਾ ਖਾਣਾ ਤਾਂ ਤੁਹਾਨੂੰ ਆਨੰਦ ਕਾਰਜ ਦੇਵਾਂਗੇ। ਉਹ ਕਹੇ ਉਹਦੇ ਕੂਹਣੀਆਂ ਮਾਰੇ, ਉਹ ਉਹਦੇ ਮਾਰੇ, ਵੀ ਕਿੱਧਰ ਜਾਈਏ। ਉਹ ਇੱਕ ਮੇਰੇ ਵਰਗਾ ਕਹਿੰਦਾ, ਓਏ ਕੰਜਰੋ, ਅਸਮਾ ਬੰਦ ਕਰਿਆ ਹੈ ਟਰੰਕ 'ਚ, ਅਸਮੇ ਦਾ ਢੱਕਣ ਖੋਲੋ, ਅਸਮੇ ਨੂੰ ਪੁੱਛੋ। ਅਸਮੇ ਲਵੇ ਲਾਇਆ ਕੰਨ, ਕਹਿੰਦਾ ਕੀ ਹੋ ਗਿਆ? ਕਹਿੰਦਾ ਮੋਰਚਾ ਅੜ ਗਿਆ। ਕਹਿੰਦਾ ਕਾਹਦਾ? ਕਹਿੰਦਾ ਐ ਕਹਿੰਦੇ ਨੇ ਜੰਨ ਵਾਲੇ ਵੀ ਆਨੰਦ ਕਾਰਜ ਨਹੀਂ ਦਿੰਦੇ, 100 ਬੱਕਰਾ ਖਾਣਾ। ਉਹ ਕਹਿੰਦਾ ਇਹ ਤਾਂ ਸਿਖਾ ਲਈ ਹੋਇਆ ਗੱਲ, ਕੋਈ ਨਹੀਂ ਆਪਾਂ ਆਨੰਦ ਕਾਰਜ ਲਵਾਂਗੇ, 2 ਮਿੰਟ ਗੱਲਾਂ ਨਾ ਕਰੋ। ਕਹਿੰਦਾ ਐ ਕਰੋ, ਉਹਨਾਂ ਨੂੰ ਐ ਕਹਿ ਦੋ ਵੀ ਇੱਕ ਬੱਕਰਾ ਬਣਾ ਲਿਆ ਕਰੋ, ਉਹ ਅਸੀਂ ਖਾ ਲਿਆ ਕਰਾਂਗੇ, ਇੱਕ ਫੇਰ ਬਣਾ ਲਿਆ ਕਰੋ। ਉਹ ਜਦ ਨੂੰ ਬਾਈ ਬਣਾਇਆ ਕਰਨ, ਉਦੋਂ ਨੂੰ ਮੇਰੇ ਵਰਗੇ ਦੇ ਹਜਮ ਆ ਜਾਇਆ ਕਰੇ, 100 ਦਾ 100 ਹੀ ਖਾ ਗਏ।
ਦੋ ਦੋ ਬੋਟੀਆਂ ਆਉਂਦੀਆਂ ਤੀਆਂ। ਉਹ ਗੱਲ ਕਹਿਣ ਜੋ ਇੱਕ ਮੈਂ ਭਾਵਨਾ ਗੱਲ ਦੀ ਦਿੱਤੀ ਹੈ ਸਰਦਾਰ ਜੀ ਤੁਹਾਨੂੰ ਵੀ ਸਿਆਣੇ ਬਿਨਾ ਕੋਈ ਗੱਲ ਨਹੀਂ ਚੱਲਦੀ, ਸਿਆਣੇ ਦੀ ਸਲਾਹ ਜ਼ਰੂਰ ਲਓ। ਆਪਣੇ ਘਰ 'ਚ ਬੋਲਾ ਸਿਆਣਾ ਨਿਆਣਾ, ਉਹਦੀ ਸਲਾਹ ਬਿਨਾ ਕੋਈ ਵੀ ਕੰਮ ਨਾ ਕਰੀਏ ਆਪਾਂ। ਆ ਜਾਓ ਇੱਧਰਲੇ ਵਿਰਸੇ ਤੇ ਹੁਣ। ਹਾਂਜੀ ਬਾਈ ਦੀਆਂ ਬੱਕਰੀਆਂ ਬਹੁਤ ਕੁਆਲਿਟੀ ਦੀਆਂ ਨੇ, ਲੋਹੀਆਂ ਪੱਠਾਂ ਨੇ। ਤੇ ਆਹ ਭੂਰੀ ਲੈ ਕੇ ਆਓ ਜੀ।
ਆ ਪੂਰੀ।
ਇਹ ਭੂਰੀ ਬੱਕਰੀ ਪੀਲੀ ਹੈ ਬਾਈ ਬੱਗੇ ਦੀ, ਤੇ ਚੰਗੀਆਂ ਕੁਆਲਿਟੀ ਦੀਆਂ ਬੱਕਰੀਆਂ ਨੇ। ਖਾਨਦਾਨੀ ਵਿਰਸਾ ਪੁਰਾਣਾ ਲਈ ਬੈਠੇ ਨੇ ਸੰਘੈਣੀਏ ਬੰਦੇ। ਤੇ ਇੱਕ ਆਪਣਾ ਅਸਮਾ, ਇੱਕ ਅਲੀ ਸ਼ੇਰ, ਇੱਕੋ ਬਾਈ ਮਰ ਗਿਆ ਮੁੰਡਾ, ਮੈਂ ਨਾਂ ਭੁੱਲ ਗਿਆ ਦਾ।
ਸੁਦਾਗਰ ਨੀਪ ਜੀ।
ਹਾਂ ਤਾਰੀ ਤਾਰੀ ਮੇਰੇ ਪਿੰਡ ਗਿਆ ਸੀ ਕਿਹੜਾ, ਮੈਨੂੰ ਕਹਿੰਦਾ ਤੂੰ ਚਾਹ ਧਰ ਲੈ।
ਤਾਰੀ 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 ਤਾਰੀ। ਚਾਚਾ ਜੀ, ਮੇਰਾ ਚਾਚਾ ਜੀ।
ਹਾਂ, ਕੈਂਪਰ ਰੋਡ ਤੇ ਮਿੰਟ 'ਚ ਡੇਕ ਵੜਤੀ, ਕਹਿੰਦਾ ਤੇਰੀਆਂ ਬੱਕਰੀਆਂ ਮੈਂ ਜਾਊਂ, ਮੈਂ ਵੜਦੇ ਕੋਈ ਚਾਹ ਬਣਾਉਣਾ।
ਉਹਦਾ ਕੀ ਜਾਂਦੇ ਜੀ।
ਬੜਾ ਬੜਾਵਾ ਤਕੜਾ ਸੀ, ਕਿਉਂ ਪੁਰਾਣੇ ਛੇੜੂ ਤਾਂ ਯਾਦ ਆਉਂਦੀ ਨੇ।
ਸਹੀ ਗੱਲ ਆ ਜੀ।
ਅੱਜ ਮੇਰੇ ਵਰਗੇ ਦੇ ਮੁੰਡੇ ਤੋਂ ਡਾਣੀ ਵੀ ਨਹੀਂ ਵੜਦੀ। ਚੱਲ ਆਪਾਂ ਹੋਰ ਨੂੰ ਤਾਂ ਕਾਹਨੂੰ ਕਹਿੰਦੇ ਆ। ਤੇ ਬਹੁਤ ਵਧੀਆ ਬਾਈਆਂ ਦੇ ਧੰਨਵਾਦ। ਗੁੱਜਰਾਂ ਦੇ ਪੁੱਤਾਂ ਦੀਆਂ ਬੱਕਰੀਆਂ ਰੱਖੀਆਂ ਹੋਈਆਂ। ਗੁੱਜਰ ਪੁੱਤ ਦੇ ਨਾਲ ਦਾ ਉਸਤਾਦ ਨਹੀਂ ਕੋਈ ਹੋਊਗਾ। ਇਹ ਗੱਲਾਂ ਸੱਚੀਆਂ ਨੇ। ਇਹ ਬੱਕਰੀ ਹਰ ਕੋਈ ਰੱਖਦਾ, ਮੈਂ ਵੀ ਰੱਖਦਾ। ਅਸਲ ਇਹਨਾਂ ਦੀਆਂ ਵਿਹੜਾਂ ਨੇ, ਇਹ ਇਹਨਾਂ ਦੇ ਨਾਲ ਵਿਆਹੀਆਂ ਹੋਈਆਂ ਨੇ। ਜਿੰਨੇ ਖਾਨਦਾਨੀ ਇਹ ਗੱਲਾਂ ਬਾਤਾਂ ਦੱਸ ਦੇਣਗੇ, ਅਸੀਂ ਨਹੀਂ ਦੱਸਦੇ। ਸਾਨੂੰ ਇਹੋ ਜਿਹੀਆਂ ਦੀਆਂ ਗੁੜਤੀਆਂ ਲੱਗੀਆਂ ਹੋਈਆਂ ਨੇ ਇਹਨਾਂ ਦੇ ਚੇਲਿਆਂ, ਅਸੀਂ ਇਹਨਾਂ ਨੂੰ ਗੁਰੂਆਂ ਪੀਰਾਂ ਜਿਉਂ ਮੰਨਦੇ ਹਾਂ। ਨਿਸ਼ਾਨੀ ਮੈਂ ਇਸੇ ਤੋਂ ਲੈ ਗਿਆ ਸੀ ਜੀ ਤੋਂ ਮੈਨੂੰ ਰਾਜੂ ਨੇ ਨਾਂ ਚਲਾਇਆ।
ਇਹਨੂੰ ਜਾਣਦਾ ਜੀ ਬਾਈ ਨੂੰ।
ਮੈਨੂੰ ਜਾਣਦੀ ਨਹੀਂ ਸੀ ਕਾਣੀ ਕੁੱਤੀ ਵੀ ਇਲਾਕੇ 'ਚ।
ਅੱਜ ਮੈंने ਜਾਣਨ ਲਾਇਆ।
ਅਸਮੇ ਨੇ ਮੈਨੂੰ ਜਾਣਨ ਲਾਇਆ ਤੇ ਆ ਮੇਰੇ ਜਵਾਕ ਵੀ ਨਹੀਂ ਹੋਏ ਤੇ ਉਦੋਂ ਕੁੜੀਆਂ ਤੀਆਂ ਚਾਰ। ਹਾਂ, ਮੁੰਡੇ ਮਾਂਡੇ ਤਾਂ ਮੇਰੇ ਪਿੱਛੇ ਹੀ ਹੋਏ ਨੇ ਭਾਈ। ਦਿਨ ਨੂੰ ਮੈਂ ਬੱਕਰੀਆਂ ਚਾਰਦਾ, ਰਾਤ ਨੂੰ ਇਹਦੀਆਂ ਗੱਡੀਆਂ ਚੜ ਕੇ ਆਉਂਦਾ, ਮੈਂ ਰਾਤ ਇਹਦੇ ਲਈ ਕੱਟਦਾ।
ਲੈ
ਤੇਰਾ ਮੈਂ ਡਾਕੂਆਂ ਨੇ ਘੇਰ ਲਿਆ, ਖਾੜਕੂਆਂ ਦਾ ਰਾਜ ਸੀ।
ਮੇਰੇ ਬਾਈ ਕਿੱਧਰ ਗਿਆ?
ਤੇ ਬਿੰਜੋ ਕੀ ਲਾਲੇ ਗੁੱਜਰ ਨੇ ਛਡਾਇਆ। ਲਾਲਾ ਗੁੱਜਰ ਕਹਿੰਦਾ ਜੀ ਤਾਂ ਆ ਜਾਂਦੋ। ਕਹਿੰਦਾ ਕੌਣ ਨੇ? ਕਹਿੰਦਾ ਤਾਂ ਮੇਰੇ ਬੇਲੀ ਨੇ। ਕਹਿੰਦਾ ਕੰਜਰ ਅੱਧੀ ਰਾਤ ਫਿਰਦੇ ਨੇ, ਬੱਕਰੀ ਖਰੀਦਣ ਦਾ ਟਾਈਮ ਹੈ। ਕਹਿੰਦਾ ਨਾ ਜੀ, ਇਹਨਾਂ ਦਾ ਇਹੀ ਟਾਈਮ ਹੈ। ਤਾਂ ਛਡਾਇਆ ਬਾਈ, ਸਮੇਂ ਦੀ ਗੱਲ ਹੈ। ਤੇ ਇਸ ਬੰਦੇ ਨੇ ਮੇਰਾ ਨਾਂ ਚਲਾਇਆ ਦੁਨੀਆ 'ਚ, ਤੋਂ ਮੈਂ ਬੋਕ ਲੈ ਕੇ ਗਿਆ ਉਸ ਸਮੇਂ ਦੇ ਵਿੱਚ 6000 ਦਾ। ਐਡਾ ਹੀ ਪੱਠਾ ਕਹਿੰਦਾ ਕਹਾਉਂਦਾ ਜਿਹੜੇ ਦਾ ਸਾਰੇ ਮਲੇਰਕੋਟਲੇ ਦੇ ਵਿੱਚ ਸਾਡੇ ਪਿੰਜੋ ਕੀ ਤੇ ਮੱਟੀ ਗੁੱਜਰ ਉਹਨਾਂ ਲਵੇ ਸਾਰਿਆਂ ਲਵੇ ਨਾਂ ਚੱਲਿਆ ਬੋਕ ਦਾ। ਧੰਨਵਾਦ ਕਰਦੇ ਹਾਂ ਅਸੀਂ ਅਸਮੇ ਦਾ, ਜਿਨ੍ਹਾਂ ਨੇ ਸਾਨੂੰ ਗੁਰੂ ਚੇਲਾ ਬਣਾ ਕੇ ਮੁੰਨ ਕੇ ਤੋਰਿਆ। ਅੱਜ ਮੰਡੀਆਂ ਦੇ ਵਿੱਚ ਖੜੇ ਆ ਤੇ ਮੇਰੇ ਉਸਤਾਦ ਵੀ ਬਹੁਤ ਨੇ ਉਰੇ ਪਹੁੰਚੇ ਬਾਹਾਂ ਫੜਨ ਵਾਲੇ, ਪਰ ਮਹਾਰਾਜ ਦੀ ਕਿਰਪਾ ਹੈ ਆਪਣੇ ਤੇ, ਦੁਆ ਸਲਾਮਾਂ ਇਹਨਾਂ ਨੂੰ ਲੱਗੀਆਂ ਹੋਈਆਂ ਨੇ। ਤੇ ਮਹਾਰਾਜ ਦੀ ਕਿਰਪਾ ਹੈ, ਬਹੁਤ ਚੰਗਾ ਮਾਲ ਹੈ ਇਹਨਾਂ ਦਾ। ਹੋਰ ਦਿਖਾਓ ਜੀ।
ਆ ਬੱਕਰਾ ਦਿਖਾ ਦੇ।
ਤੇ ਆਹ ਬਾਈ ਦਾ ਬੱਕਰਾ ਹੈ, ਬਹੁਤ ਵਧੀਆ ਛੇਲਾ। ਮੇਰਾ ਖਿਆਲ ਦੋ ਦੰਦ ਹੋ ਗਿਆ ਹੋਊ ਇਹ। ਹਾਂਜੀ, ਦੋ ਕੁ ਦੰਦ ਹੈ, ਉਹ ਦੇਖ ਸਕਦੇ ਹੋ।
ਦੇਖੋ ਹੁਣ ਇਹਦੇ ਟੁੱਟੇ ਹੋਏ ਦੰਦ।
ਹਾਂ ਭਾਈ, ਦੋਏ ਦੰਦ ਹੈ, ਦੋਏ ਦੰਦ ਹੈ। ਬੱਚਾ ਬਹੁਤ ਕੁਆਲਿਟੀ ਦਾ ਹੈ, ਸੋਹਣਾ ਬੱਚਾ ਹੈ, ਸੁਨੱਖਾ। ਇਹ ਵੇਚੋਗੇ ਜੀ? ਵੇਚਣੇ ਨਹੀਂ? ਚਲੋ ਕੋਈ ਨਹੀਂ, ਤੁਹਾਨੂੰ ਮਹਾਰਾਜ ਤੰਦਰੁਸਤੀ ਬਖਸ਼ੇ ਨੂੰ, ਜਾਂ ਵੇਚਣੇ ਹੀ ਨਹੀਂ। ਤੇ ਆਹ ਬਾਈ ਦੀ ਆ ਗਈ ਬਹੁਤ ਵਧੀਆ ਬੱਕਰੀ। ਇਹ ਭਲੂਣ ਹੈ ਜੀ, ਲਵਾਈ ਨਹੀਂ, ਇਹ ਫੈੜ ਪੱਠ ਹੈ ਜੀ।
ਇਹ ਹਾਂ, ਦਵਾਈ ਨਹੀਂ ਜੀ। ਨਾ ਨਾ, ਇਹ ਤਾਂ
ਦੇਖੋ ਕਿੱਡਾ ਕਹਦਾ ਬਾਬਾ ਜੀ। ਸਤਿ ਸ੍ਰੀ ਅਕਾਲ।
ਚਾਰ ਦੰਦ ਹੈ।
ਚਾਰ ਦੰਦ ਹੈ, ਸਾਫ ਹੈ, ਵਧੀਆ, ਜਿਹਨੂੰ ਕਿ ਨਾਗਰੀ ਬੀਟਲ ਕਹਿੰਦੇ ਨੇ।
ਸਾਫ ਨਾਗਰੀ। ਮਾਰ ਬਾਈ ਇਹਨਾਂ ਲਿਆਈ ਦੀ ਗੱਲ।
ਚਾਰ ਦੰਦੇ ਹੈ ਜੀ, ਹੈ ਬਾਈ, ਚਾਰੇ ਦੰਦ ਹੈ ਹਜੇ ਬਾਈ।
ਆ ਗਈ ਇਹ ਤਾਂ ਮਿਸ਼ਰੀ। ਹਾਂਜੀ ਹਾਂ, ਹਾਂ ਚੌਕੀ।
ਇਹ ਫੈੜ ਪੱਠ ਹੈ, ਲਵਾਈ ਨਹੀਂ ਹੈਗੀ।
ਆ ਮਿਸਰੀ ਕਰੀ ਹੋਈ ਪੁੱਤ।
ਆ ਮਿਸਰੀ ਵੀ ਲਿਆ ਤੇ ਖੰਡ ਵੀ ਆ ਗਈ।
ਆ ਮਿਸਰੀ ਸਾਡੀ।
ਧੰਨਵਾਦ। ਇਹ ਹੈ ਜੀ ਮਿਸਰੀ, ਤੇ ਹੈ ਵੀ ਮਿਸਰੀ ਉਹ ਭਾਈ, ਗੱਲ ਤਾਂ ਪੱਕੀ ਹੈ, ਹੈ ਹੀ ਮਿਸਰੀ। ਮਿਸਰੀ ਦੀਆਂ ਡਲੀਆਂ ਆਈਆਂ ਹੀ ਹੁੰਦੀਆਂ ਤੇ ਲੋਕ ਖਾਇਆ ਕਰਦੇ ਜ਼ਿਆਦਾ। ਹੈ ਮਿਸਰੀ ਉਹ ਨਹੀਂ, ਕੁਆਲਿਟੀ ਨੂੰ ਕੁਆਲਿਟੀ ਦੱਸਾਂਗੇ ਅਸੀਂ। ਜੇ ਨਾ ਕੁਆਲਿਟੀ ਹੋਵੇ ਮੰਡੀ 'ਚ ਵੀ ਲੜ ਪਾਣਾ ਵੀ ਇਹ ਕੁਆਲਿਟੀ ਨਹੀਂ ਹੈਗੀ ਭਾਈ, ਇਹ ਵਿਕਦੀ ਨਹੀਂ, ਇੰਨੇ ਦੀ ਇਹ ਵਿਕੂਗੀ।
ਇਹ ਬੱਗੇ ਦੀਆਂ ਗੁੱਡੀਆਂ ਨੇ ਨਾਂ ਰੱਖਿਆ ਦਾ ਮਿਸਰੀ।
ਜਵਾਕਾਂ ਰੱਖਿਆ ਜੀ।
ਅੱਛਾ,
ਹਾਂ,
ਵਾਹ ਬਈ ਵਾਹ,
ਇਹ ਮਿਸਰੀ ਉਹਨਾਂ ਦੀ ਆ ਭਾਈ।
ਹੈ ਹੀ ਮਿਸਰੀ ਭਾਈ,
ਖਿੱਚਦੀ।
ਨਹੀਂ ਮਿਸਰੀ ਕੁਆਲਿਟੀ ਦੀ ਬੱਕਰੀ ਹੈ, ਕੋਈ ਮਾੜੀ ਨਹੀਂ ਬਾਈ। ਬੱਚੇ ਕਹਿੰਦੇ ਨੇ ਥੱਲੇ।
ਹੁਣ ਭਲਿਆਟੀ ਹੈ ਜੀ, ਪਹਿਲਾਂ ਸੂਈ ਆ, ਪਲੂਣ ਸੂਈ ਸੀ।
ਅੱਛਾ, ਭਲੂਣ ਦੂਏ ਸੂਏ, ਹਾਂ ਪਹਿਲੇ ਹੀ ਹੈ, ਤਾਂ ਕੁਆਲਿਟੀ ਬਹੁਤ ਵਧੀਆ।
ਨਾ ਨਾ, ਪਹਿਲੇ ਸੂਈ।
6 ਦੰਦ ਹੋ ਗਈ ਬਾਈ। ਇਹ ਮਿਸਰੀ ਵੀ ਨਹੀਂ ਵੇਚਦਾ, ਇਹਦਾ ਕੁੜੀਆਂ ਦੇ ਨਾਂ ਦੀ ਹੈ ਬਾ, ਵੇਚੀ ਵੀ ਨਾ ਭਾਈ। ਇਹ ਤਾਂ ਜਦ ਨੂੰ ਆਪਾਂ ਕੁੜੀਆਂ ਵਿਆਹਾਂਗੇ ਉਦੋਂ ਨੂੰ ਬੱਚੀ ਬਥੇਰੇ ਦੇ ਦੂਗੀ, ਸੁੱਖ ਨਾਲ ਬੱਚਿਆਂ ਦੀ ਰੰਗ ਲਾ ਦੂਗੀ।
ਹਾਂ ਜੀ।
ਜੇ ਮਹਾਰਾਜ ਦੀ ਤੰਦਰੁਸਤੀ ਰੱਖੇ, ਖੜੀ ਰੱਖੇ ਪ੍ਰਮਾਤਮਾ ਇਹਨੂੰ ਦੁਆ ਬਖਸ਼ੇ ਮੇਰਾ ਮਾਲਕ।
ਆਹ ਖੜੀ ਨਾਗਰੀ ਪਠਾ ਪਰਾਂ। ਆ ਪੈਰ ਨੂੰ।
ਵਧੀਆ ਜੀ। ਹਾਂ, ਆਏ ਜੀ ਵਧੀਆ ਡੱਬੀ ਮੇਮਨੀ, ਬਹੁਤ ਸੋਹਣੀ ਕੁਆਲਿਟੀ ਦੀ ਭੂਰੀ ਡੱਬੀ। ਇੱਕ ਇਹਦੇ ਨਾਲ ਦੀ ਲਿਆ ਹਾ, ਇਹਦੀ ਮਾਂ ਹੈ ਘਮਾਸੀ ਹੈ।
ਉਹ ਨਾਗਰਾ ਲਓ ਜੀ,
6 ਦੰਦ ਹੋ ਗਈ ਜੀ। ਬਹੁਤ ਵਧੀਆ ਕੁਆਲਿਟੀ ਦੀਆਂ ਜੋੜੀਆਂ ਬਣਾ ਬਣਾ ਬੱਗੇ ਸਘਾਣੀਆਂ ਨੇ ਰੱਖੇ ਨੇ ਬੱਕਰੀਆਂ। ਚੀਜ਼ਾਂ ਤੇ ਮੁੱਲ ਲੱਗਦੇ ਨੇ ਭਾਈ। ਊਂ ਤਾਂ ਇਹ ਵਿਚਾਰੇ ਜਿੰਨੇ ਗੁੱਜਰ ਪੁੱਤ ਨੇ, ਆਪਾਂ ਇਹਨਾਂ ਨੂੰ ਦੁਆ ਸਲਾਮ ਕਰਦੇ ਆ।
ਹੌਲੀ ਹੌਲੀ ਹੌਲੀ, ਆਰਾਮ ਨਾਲ ਲਿਆ ਉਰੇ।
ਸਾਡੇ ਵੀ ਉਸਤਾਦ ਨੇ, ਬੱਕਰੀਆਂ ਚੰਗੀਆਂ ਰੱਖਦੇ ਨੇ। ਤੇ ਆਹ ਛੇਲਾ ਰੱਖਿਆ ਹੋਇਆ ਬਾਈ ਦਾ ਪਿਓਰ ਨਾਗਰੀ ਦਾ ਭਾਈ ਆ।
ਇਹ ਨਾਗਰੀ ਦਾ ਭਾਈ ਹੈ ਜੀ
ਉਹ ਜਿਹੜੀ ਮੇਮਨੀ ਦਿਖਾਈ ਆ, ਦੇਖੋ ਕਿੱਡਾ ਕਿੱਡਾ ਕੰਮ ਕੰਨ ਹੈ।
ਬੜੀ ਪੂਰੀ ਹੈ ਜੀ।
ਹੋ ਗਿਆ ਉਹ ਜੀ 4 ਮਹੀਨਿਆਂ ਦਾ।
ਹੈਂ? ਹਾਂ, 4 ਮਹੀਨਿਆਂ ਦਾ ਜੀ।
ਵਾਹ ਜੀ ਵਾਹ, ਕੁਆਲਿਟੀ ਵਧੀਆ। ਤੇ ਹੁਣ ਆਪਾਂ ਬਾਹਲੀ ਬੜੀ ਵੀਡੀਓ ਵੀ ਨਹੀਂ ਚੱਲਦੀ ਸਾਡੀ, ਛੋਟੀ ਓ ਦੇਖਦੇ ਨੇ ਲੋਕ। ਦੋ ਬੱਕਰੀਆਂ ਤੇ ਇਹ ਹੈ ਸਾਡਾ ਅਸਮਾ, ਜਿਹਨੇ ਜ਼ਿੰਦਗੀ 'ਚ ਮੈਚ ਪਾਇਆ ਫਸਮਾ, ਇਹ ਸਾਡਾ ਅਸਮਾ। ਤੇ ਹੁਣ ਦੋ ਕੁ ਬੱਕਰੀਆਂ ਲਿਆ ਕੇ ਜੀ ਵੀਡੀਓ ਬਣਾਈਏ ਆਪਾਂ, ਫੋਟੋ ਲਵਾਈਏ ਬਾਈ ਦੀ। ਪਤਾ ਨਹੀਂ ਯਾਦਾਂ ਕਦ ਆਉਣਗੀਆਂ।
ਲੈ ਮਿਸਰੀ ਆ ਨਾਗਰੀ ਲਿਆ, ਇੱਕ ਨਾਗਰੀ ਲਿਆ ਕੇ ਮਿਸਰੀ ਫੜ ਲਾ ਮੈਂ।
ਬਾਈ ਨੂੰ ਮਾੜਾ ਜਿਹਾ ਉਰੇ ਕਰੋ, ਇਹਦੇ ਨਾਲ ਇਹ ਯਾਦਗਾਰੀ ਦੀ ਫੋਟੋ ਸੀਸੇ 'ਚ ਜੜਾ ਲਈ,
ਇੱਕ ਬੱਕਰਾ ਫੜ
ਨਾ ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਪਾ ਦੂ ਆਪੀ ਬਤਾ।
ਆਪਦੇ ਮੋਬਾਈਲ 'ਚ ਪਾ ਲੈ, ਇੱਕ ਪਾ ਦੀ ਇਹਦੇ ਮੋਬਾਈਲ 'ਚ ਬਈ। ਇਹ ਪਤਾ ਕਲਾਕਾਰ ਮੁੱਢ ਬੱਕਰੀਆਂ ਦਾ, ਜਿਹੜੇ ਦੇ ਅਸੀਂ ਚੇਲੇ ਆ। ਇੱਕ ਇਹ ਉਸਤਾਦ ਆ ਸਾਡਾ ਤੇ ਦੂਜੇ ਨੰਬਰ ਤੇ ਉਸਤਾਦ ਸਾਡਾ ਮੱਘਰ ਜਲਾਹਾ।
ਤੀਜੇ ਨੰਬਰ ਤੇ ਲਾਲਾ ਤੇ ਕਾਲਾ ਮਰ ਗਏ ਵਿਚਾਰੇ, ਅਸੀਂ ਉਹਨਾਂ ਨੂੰ ਵੀ ਅੱਜ ਤੱਕ ਯਾਦ ਕਰਦੇ ਹਾਂ, ਜਿਨ੍ਹਾਂ ਤੋਂ ਮੈਂ ਬਰੀਡਾਂ ਲਿਜਾ ਕੇ ਬਣਾਈਆਂ ਤੇ ਬੱਕਰੀਆਂ ਵਾਲਾ ਬਣਿਆ। ਅੱਜ ਮੈਂ ਬੱਕਰੀਆਂ ਵਾਲਾ ਕਹਾਉਣਾ, ਮੈਂ ਜਮਾ ਬੱਕਰੀਆਂ ਵਾਲਾ ਤੇ ਜਮੇ ਗਰੀਬ ਸੀ। ਮੇਰੇ ਗਰੀਬੀ ਅੱਜ ਵੀ ਯਾਦ ਹੈ। ਇਹਨਾਂ ਗੁੱਜਰਾਂ ਦੀਆਂ ਮੈਨੂੰ ਦੁਆ ਸਲਾਮਾਂ ਲੱਗੀਆਂ ਹੋਈਆਂ ਨੇ। ਸੱਚ ਹਕੀਕਤ ਕਹਿੰਦੇ ਅਸੀਂ। ਮਹਾਰਾਜ ਇਹਦੀ ਚੜ੍ਹਦੀ ਕਲਾ ਰੱਖੇ, ਚੰਗਾ ਇਹਦੇ ਮਾਲ ਨੂੰ ਤੰਦਰੁਸਤੀ ਬਖਸ਼ੇ। ਆ ਇਹਦਾ ਭਾਈਚਾਰਾ ਹੈ, ਸਾਰਾ ਇਹਦਾ ਮੁੰਡਾ ਹੈ ਤੇ ਦੂਜਾ ਬਾਈ ਵੀ ਇੱਥੇ ਹੀ ਆਇਆ ਹੋਇਆ ਹੋਣਾ ਜਾਂ ਘਰੇ ਹੋਣਾ ਮਾਲ ਤੇ। ਤੇ ਇਹਨਾਂ ਦੀ ਵਧੀਆ ਵੀਡੀਓ ਬਣਾ ਦਿਓ। ਇਹ ਅਸ਼ਮਾ ਜੀ ਨੂੰ ਦੁਆ ਸਲਾਮ, ਬਹੁਤ ਬਹੁਤ ਮੁਬਾਰਕਾਂ। ਹਰ ਮੇਲੇ ਦਾ ਸ਼ਿੰਗਾਰ, ਹਰ ਮੇਲੇ ਦਾ ਸਟਾਰ, ਹਰ ਮੇਲੇ 'ਚ ਰੰਗ ਭਾਗ ਆਨੰਦ ਮਾਰਦਾ ਆ ਕੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।